ਮਨ ਸਾਚਾ ਮੁਖ ਸਾਚੋ ਭਾਏ, ਸੱਚ ਨਿਸ਼ਾਣੇ ਠਾਕ ਨਾ ਪਾਏ। ਸੱਚੇ ਪਾਤਸ਼ਾਹ ਕਹਿੰਦੇ ਨੇ ਜਿਸ ਦਾ ਮਨ ਸੱਚਾ ਹੁੰਦਾ ਹੈ ਅਤੇ ਮਨ ਵਿੱਚ ਸਦਾ ਪ੍ਰਭੂ ਦੀ ਯਾਦ ਨੂੰ ਸਮਾਈ ਰੱਖਦਾ ਹੈ। ਵੇਖੋ, ਜੇ ਪ੍ਰਭੂ ਦੀ ਯਾਦ ਸਾਡੇ ਹਿਰਦੇ ਦੇ ਵਿੱਚ ਟਿਕੀ ਰਹਿੰਦੀ ਹੈ, ਅਸਲ ਦੇ ਵਿੱਚ ਮਨ ਸੁੱਚਾ ਉਹੀ ਹੁੰਦਾ ਹੈ। ਜਾਂ ਸੱਚੇ ਪਾਤਸ਼ਾਹ ਜੋ ਕਹਿਣਗੇ ਕਿ ਮਨ ਸਾਚਾ ਮੁਖ ਸਾਚਾ ਹੋਏ, ਅਵਰ ਨਾ ਪੇਖੇ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਜਿਸ ਦਾ ਜਿਸ ਦੇ ਜਿਹੜਾ ਆਪਣੇ ਅੰਦਰ ਪ੍ਰਭੂ ਦੀ ਯਾਦ ਨੂੰ ਸਮਾਈ ਰੱਖੇ, ਭਾਵ ਕਿ ਜਿਸ ਦੇ ਮਨ ਵਿੱਚ ਸਦਾ ਪ੍ਰਭੂ ਦੀ ਯਾਦ ਰਹਿੰਦੀ ਹੈ, ਯਾਦ ਸਦਾ ਹਰ ਵਿੱਚ ਹਰ ਵੇਲੇ ਰਹਿੰਦੀ ਹੈ, ਜੋ ਸਦਾ ਪਰਮਾਤਮਾ ਦੇ ਪਿਆਰ ਵਿੱਚ ਲੀਨ ਰਹਿੰਦਾ ਹੈ, ਜਿਸ ਦੇ ਅੰਦਰ ਸਦਾ ਪਰਮਾਤਮਾ ਦੀ ਪ੍ਰੀਤ ਬਣੀ ਰਹਿੰਦੀ ਹੈ, ਸਦਾ ਹੀ ਮਨ ਵਿੱਚ ਪਰਮਾਤਮਾ ਦਾ ਪਿਆਰ ਬਣਿਆ ਰਹਿੰਦਾ ਹੈ। ਤੇ ਭਾਗਾਂ ਵਾਲਿਓ, ਅਸਲ ਦੇ ਵਿੱਚ ਪਰਮਾਤਮਾ ਦਾ ਨਾਮ ਹੀ ਇਸ ਜੀਵਨ ਸਫ਼ਰ ਵਿੱਚ ਰਾਹਦਾਰੀ ਹੈ, ਖਰਚ ਹੈ। ਰਾਹਦਾਰੀ ਭਾਵ ਕਿ ਖਰਚ ਹੈ ਕਿ ਆਪਾਂ ਇਸ ਸੰਸਾਰ ਤੋਂ ਜਾਣਾ ਹੈ ਤੇ ਭਾਗਾਂ ਵਾਲਿਓ ਰਸਤੇ ਦਾ ਖਰਚ ਵੀ ਤੇ ਚਾਹੀਦਾ ਨਾ। ਇਸ ਕਰਕੇ ਜਿਹੜਾ ਪਰਮਾਤਮਾ ਦਾ ਨਾਮ ਹੈ, ਇਹੀ ਸਾਡੇ ਜੀਵਨ ਦੇ ਸਫ਼ਰ ਦੀ ਰਾਹਦਾਰੀ ਹੈ, ਖਰਚ ਹੈ। ਤੇ ਭਾਗਾਂ ਵਾਲਿਓ, ਜਿਸ ਦੇ ਕੋਲ ਪਰਮਾਤਮਾ ਦੇ ਨਾਮ ਦੀ ਰਾਹਦਾਰੀ ਹੋਵੇ, ਪਰਮਾਤਮਾ ਦੇ ਨਾਮ ਦੀ ਰਾਹਦਾਰੀ ਜਿਸ ਦੇ ਕੋਲ ਹੋਵੇ, ਤੇ ਇਹ ਜਿਹੜੇ ਵਿਕਾਰ ਨੇ ਉਸ ਦੇ ਰਸਤੇ ਦੀ ਰੁਕਾਵਟ ਨਹੀਂ ਬਣਦੇ। ਜਿਹੜੇ ਵਿਕਾਰ ਨੇ ਅਸਲ ਦੇ ਵਿੱਚ ਸਾਡੇ ਸੰਸਾਰ ਤੋਂ ਨਿਰੰਕਾਰ ਤੱਕ ਜਾਣ ਦੇ ਲਈ ਇਹ ਸਾਡੇ ਵਿਕਾਰ ਹੀ ਰੁਕਾਵਟ ਬਣ ਜਾਂਦੇ ਨੇ। ਪਰ ਜਿਹਦੇ ਕੋਲ ਨਾਮ ਦੀ ਰਾਹਦਾਰੀ ਹੈ ਭਾਗਾਂ ਵਾਲਿਓ, ਇਹ ਫਿਰ ਜਿਹੜੇ ਵਿਕਾਰ ਨੇ ਰਸਤੇ ਦੀ ਰੁਕਾਵਟ ਨਹੀਂ ਬਣ ਸਕਦੇ, ਭਾਵ ਕਿ ਰਸਤੇ ਦੀ ਰੁਕਾਵਟ ਨਹੀਂ ਬਣਦੇ। ਜਾਂ ਸੱਚੇ ਪਾਤਸ਼ਾਹ ਕਹਿੰਦੇ ਨੇ, ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵੋ ਵੇਗ ਵਿਗਾਲੀ, ਸਤਿਗੁਰ ਸੇਵ ਖਰਚ ਹਰ ਬਾਂਧੋ, ਮਤ ਜਾਣੋ ਆਜ ਕੇ ਕਾਲੀ। ਦੇਖੋ, ਇਹ ਜਿਹੜਾ ਪਰਮਾਤਮਾ ਦਾ ਨਾਮ ਹੈ, ਇਹ ਗੁਰੂ ਦੀ ਸੇਵਾ ਦੇ ਨਾਲ ਹੀ ਅੰਦਰ ਪ੍ਰਵੇਸ਼ ਕਰ ਜਾਂਦਾ ਹੈ। ਗੁਰੂ ਦੀ ਸੇਵਾ ਦੇ ਨਾਲ ਹੀ ਨਾਮ ਮਿਲਣਾ ਹੈ। ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਹਰ ਕੇ ਸੰਤ ਜੁਣ ਸੁਣੋ ਜਨ ਭਾਈ, ਗੁਰ ਸੇਵੋ ਵੇਗ ਵਿਗਾਲੀ। ਕਹਿੰਦੇ ਨੇ ਗੁਰੂ ਦੀ ਸੇਵਾ ਕਰ, ਸਤਿਗੁਰ ਸੇਵ ਖਰਚ ਹਰ ਬਾਂਧੋ, ਮਤ ਜਾਣੋ ਆਜ ਕੇ ਕਾਲੀ। ਕਹਿੰਦੇ ਸਤਿਗੁਰੂ ਦੀ ਸੇਵਾ ਕਰ ਓਏ ਪੁਰਖਾ, ਇਹੀ ਰਸਤੇ ਦਾ ਖਰਚ ਹੈ। ਜਦੋਂ ਸਤਿਗੁਰੂ ਨੇ ਨਾਮ ਦੇ ਦੇਣਾ, ਇਹੀ ਰਸਤੇ ਦੀ ਰਾਹਦਾਰੀ ਹੈ, ਇਹੀ ਖਰਚ ਹੈ। ਪਰ ਹੋਰ ਕੰਮ ਕਰਦਿਆਂ ਕੁਝ ਦੇਰ ਕਰਦੇ ਹੀ, ਪਰ ਪਰਮਾਤਮਾ ਦਾ ਨਾਮ ਸਿਮਰਨ ਕਰਨ ਲੱਗਿਆ ਅੱਜ ਕੱਲ੍ਹ ਨਹੀਂ ਕਰਨਾ, ਸਗੋਂ ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਹੁਣ ਹੀ ਜਪਣਾ ਸ਼ੁਰੂ ਕਰ ਦੇਣਾ ਹੈ। ਜਿਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਨੇ, ਸਤਿਗੁਰ ਸੇਵ ਖਰਚ ਹਰ ਬਾਂਧੋ, ਮਤ ਜਾਣੋ ਆਜ ਕੇ ਕਾਲੀ।
ਹੋਰ ਕੋਈ ਕੰਮ ਕਰਦਿਆਂ ਢਿੱਲ ਹੋ ਜੇ ਤੇ ਕੋਈ ਗੱਲ ਨਹੀਂ, ਪਰ ਪਰਮਾਤਮਾ ਦਾ ਨਾਮ ਸਿਮਰਨ ਕਰਦਿਆਂ ਕੋਈ ਦੇਰੀ ਨਹੀਂ ਕਰਨੀ, ਅੱਜ ਕੱਲ੍ਹ ਨਹੀਂ ਕਰਨੀ, ਹੁਣ ਤੋਂ ਹੀ, ਅੱਜ ਤੋਂ ਹੀ ਉਸ ਪਰਮਾਤਮਾ ਦਾ ਨਾਮ ਜਿਹੜਾ ਹੈ, ਉਸ ਦਾ ਆਪਾਂ ਨੇ ਸਿਮਰਨ ਕਰਨਾ।